ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਜੀ, ਡਿਜ਼ੀਟਲ ਪ੍ਰਿੰਟ ਹੈ ਜੀ। offer ਪ੍ਰਾਈਸ ਹੈ, ਬਹੁਤ ਸੋਹਣੀ ਧਮਾਕਾ ਸੇਲ ਦੇ ਵਿੱਚ ਡਿਜ਼ਾਈਨ ਲੈ ਕੇ ਆਏ ਜੀ। ਡਿਜ਼ੀਟਲ ਪ੍ਰਿੰਟ ਹੈ, ਬਹੁਤ ਸ਼ਾਨਦਾਰ ਡਿਜ਼ਾਈਨ ਹੈ ਜੀ। ਢਾਈ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਬਾਟਮ ਹੈ, ਪ੍ਰਿੰਟ ਡਿਜੀਟਲ ਦੇ ਵਿੱਚ ਹੈ। ਦੇਖੋ ਜੀ, ਪਿਓਰ ਲੀਜਵੀਜ਼ ਦੇ ਉੱਪਰ ਪ੍ਰਿੰਟ ਹੈ ਜੀ, ਬਹੁਤ ਸ਼ਾਨਦਾਰ ਕੱਪੜਾ ਹੈ ਜੀ। ਲੀਜਵੀਜ਼ ਦੇ ਉੱਪਰ ਪ੍ਰਿੰਟ ਆਊਗਾ ਜੀ, ਬਹੁਤ ਸੋਹਣਾ ਕੱਪੜਾ। ਫਰੰਟ ਆ ਕੇ ਦੇਖੋ ਜੀ, ਬੈਕ ਪ੍ਰਿੰਟ ਆਊਗੀ ਜੀ, ਪਲੇਨ ਬਾਟਮ ਆ ਗਈ, ਤਿੰਨ ਮੀਟਰ ਬਾਟਮ ਆਊਗੀ ਜੀ। ਡਿਜ਼ਾਈਨਰ ਸੂਟ ਹੈ, ਦੁਪੱਟਾ ਆਊਗਾ ਜੀ ਬਹੁਤ ਸੋਹਣਾ ਜੀ, ਸੈਮੀ ਪਿਓਰ ਦਾ ਦੁਪੱਟਾ ਆਊਗਾ ਜੀ, ਬਹੁਤ ਸ਼ਾਨਦਾਰ। ਫੋਰ ਸਾਈਡ ਆਊਗੀ ਪੱਟੀ ਜੀ। ਆਹ ਦੇਖੋ, ਦੁਪੱਟਾ ਫੋਰ ਸਾਈਡ ਪੱਟੀ ਵਾਲਾ ਜੀ, ਬਹੁਤ ਸੋਹਣਾ ਸੂਟ ਹੈ, ਡਿਜ਼ੀਟਲ ਪ੍ਰਿੰਟ ਹੈ ਜੀ ਔਰ ਡਿਜ਼ਾਈਨਰ ਸੂਟ ਹੈ ਜੀ। ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਪੰਜ ਸੌ ਰੁਪਏ ਦਾ, ਓਨਲੀ ਪੰਜ ਸੌ। ਲਓ ਜੀ, ਬਹੁਤ ਪਿਆਰੇ ਚਾਰ ਕਲਰ ਨੇ, ਪਰਪਲ ਕਲਰ ਆ ਗਿਆ ਦੇਖੋ ਜੀ। ਪ੍ਰਿੰਟ ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਸਿਰਫ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈਗੀ ਹੈ ਸੱਠ ਰੁਪਏ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ ਹੈਗੀ ਇੱਕ ਸੌ ਵੀਹ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਹੈ ਜੀ, ਕੈਸ਼ ਔਨ ਡਿਲੀਵਰੀ ਤੇ ਇੱਕ ਸੌ ਵੀਹ ਹੈ ਜੀ। ਸੂਟ ਦਾ ਪ੍ਰਾਈਸ ਹੈਗਾ ਸਿਰਫ ਪੰਜ ਸੌ ਜੀ। ਗ੍ਰੀਨ ਕਲਰ ਆ ਗਿਆ ਦੇਖੋ ਜੀ, ਮਹਿੰਦੀ ਗ੍ਰੀਨ ਕਲਰ ਆ ਗਿਆ। ਬਹੁਤ ਸੋਹਣੇ ਸੋਹਣੇ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਪ੍ਰਾਈਸ ਹੈਗਾ ਸਿਰਫ ਪੰਜ ਸੌ ਰੁਪਏ ਦਾ ਜੀ। ਦੇਖੋ, ਪਿਓਰ ਲੀਜੀ ਦੇ ਉੱਪਰ ਪ੍ਰਿੰਟ ਹੈ ਜੀ, ਬਹੁਤ ਸ਼ਾਨਦਾਰ ਸਟੱਫ ਹੈ, ਕੋਈ ਵਲ ਨਹੀਂ ਪੈਂਦੇ ਇਹਦੇ ਵਿੱਚ। ਬਹੁਤ ਸੋਹਣਾ ਬਹੁਤ ਸੋਹਣਾ ਕੱਪੜਾ ਹੁੰਦਾ ਜੀ ਇਹ ਔਰ ਡਿਜੀਟਲ ਦੇ ਵਿੱਚ ਹੈ ਸਾਰਾ। ਸਿਰਫ ਪੰਜ ਸੌ ਰੁਪਏ ਦਾ ਸੂਟ, ਦੁਪੱਟਾ ਨਾਲ ਸੈਮੀ ਪਿਓਰ ਦਾ ਜੀ, ਢਾਈ ਮੀਟਰ ਸ਼ਰਟ, ਤਿੰਨ ਮੀਟਰ ਸਲਵਾਰ ਆ ਜੀ। ਚਾਰ ਕਲਰ ਨੇ ਜੀ, ਚਾਰੇ ਕਲਰ ਬਹੁਤ ਸੋਹਣੇ।